ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਮਨੀ ਰਿਕਵਰ ਕੀਤੀ ਹੈ ਜਿਹੜੀ ਕੀ ਹਵਾਲਾ ਮਨੀ ਹੈ ਐਂਡ 3100 ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸ਼ੂ ਨਾਂ ਦਾ ਵਿਅਕਤੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਸਰੇ ਤੋਂ ਪਹਿਲਾਂ ਵੀ ਇਹ ਆ ਰਹੀ ਸੀ ਕਿ ਜਿਹੜੀ 2 ਕਰੋੜ 93 ਲੱਖ ਹੈ ਇਹ ਪੁਆਇੰਟ ਇਨ ਕਰੰਸੀ ਹੈ ਤੇ 3100 ਇੰਡੀਅਨ ਇੰਡੀਅਨ ਕਰੰਸੀ ਜੀ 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 ਅੱਜ ਲੈ ਕੇ ਕਿੱਥੇ ਜਾਣਾ ਸੀ ਉਹ ਹੁਣ ਤੱਕ ਇਸ ਦਾ ਹਿੱਸਾ ਸੀ ਜੀ ਕਿੰਨੇ ਕਿੰਨੇ ਡਿਲੀਵਰ ਕਰਨੀ ਸੀ ਕਿੱਥੇ ਡਿਲੀਵਰ ਕਰਨੀ ਸੀ ਉਹ ਹੀ ਪਤਾ ਕਰਦੇ ਆ। ਵਧੀਆ ਗੱਲ ਹੈ ਕਿ ਉਹ ਇਹ ਕੰਮ ਕਰਦਾ ਸੀ। ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ ਤੇ ਨਾਲ ਨਾਲ ਉਹਦਾ ਆਸਟ੍ਰੇਲੀਆ ਯੂਕੇ ਯੂਐਸ ਕੈਨੇਡਾ ਯੂਰਪ 에ਜਿੰ ਸਾਰੀ ਕਰੰਸੀਸ ਚੇਂਜ ਕਰਦਾ ਸੀ। ਮਨੀ ਚੇਂਜਰ ਸੀਗਾ ਬੇਸਿਕਲੀ ਔਰ ਹੁਸ਼ਿਆਰਪੁਰ ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਰਾਜਾ ਦਸੂਹਾ ਟਾਂਡਾ ਇਸ ਏਰੀਆ ਦੇ ਵਿੱਚ ਇਹਦਾ ਆਪਰੇਸ਼ਨ ਸੀ। ਮਨੀ ਲੋਨ ਦੀ ਮੰਗ ਪਹਿਲਾਂ ਕਿੱਥੇ ਹੈਗਾ ਹੈ। ਏ ਕੋਈ ਜਿਹਦੇ ਤੇ ਦਿੱਲੀ 에ਰਪੋਰਟ ਪਰਚਾ ਹੈਗਾ ਉਹ ਚੈੱਕ ਕਰੇ ਕਿ ਕਿਸ ਚੀਜ਼ ਦਾ ਬੱਟਾ ਕੀ ਰਿਕਵਰੀ ਹੋਈ ਹੋਵੇ 2019 ਦਾ ਪਰਚਾ ਹੋਇਆ ਹਾਂਜੀ ਲੈ ਕੇ ਕਿੱਥੋਂ ਆਏ ਸੀ ਦਿੱਲੀ ਤੋਂ ਆ ਰਹੇ ਸੀ ਬਿਲਕੁਲ ਐਸੇ ਇਹ ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ ਲਗਜ਼ਰੀ ਜਿਹੜੀਆਂ ਬੱਸੇ ਨੇ ਉਹਨਾਂ ਦੇ ਵਿੱਚ ਟ੍ਰਾਂਸਪੋਰਟ ਕਰਦੇ ਸੀਗੇ ਕਿ ਜਿਵੇਂ ਉਹਦੀ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਉਹਨੂੰ ਇੱਥੇ ਨ ਬੱਸ ਤੋਂ ਧਾ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਗਿਆ ਇਹ ਸਾਰੀ ਮਣੀ ਬੱਸ ਦੇ ਵਿੱਚ ਹੀ ਸੀ ਇਹ ਜੇ ਪਾਸਟ ਰਿਚ ਹੈ ਸਕਿਪਸਾਰ ਕਿਥੋਂ ਜਾਂਦੀ ਵੀਦਾਈ ਇੱਥੋਂ ਲੈ ਕੇ ਇਹਨਾਂ ਨੂੰ ਸ਼ਹਿਰਪੁਰ ਜਾਣਾ ਸੀ ਇਹਨਾਂ ਜਾਂ ਕਿਸੇ ਨੂੰ ਜਲੰਧਰ ਸੌਂਪਿਆ ਸੀ ਇਹ ਹੁਣ ਸਾਡੇ ਕਾਬੂ ਆਇਆ ਜੀ ਹੁਣ ਇਹ ਪੁਸ਼ਪਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੇ ਡਿਲੀਵਰ ਕਰਨੇ ਸੀ ਕਿੰਨੇ ਬੰਦੇ ਨੂੰ ਕਰਨੇ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਜੀ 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 ਜਿਹੜਾ ਤੁਸੀਂ ਕਹਿੰਦੇ ਜਲਦੀ ਵਾਰ ਦੇ ਵਿੱਚ ਆਈ ਹੈ ਮਰੀ ਜੀ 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 ਨਾਲ ਕੋਈ ਸਫਰ ਵੀ ਕਰ ਰਿਹਾ ਸੀਗਾ ਹੋਰ ਕੀ ਕਿ ਇਕੱਲੀ ਉਹਨਾਂ ਪੈਕੇਟ ਦਿੰਦਾ ਨਾ ਹਾਂਜੀ ਪਾਰਸਲ ਨੂੰ ਇਕੱਲਾ ਪਾਰਸਲ ਹੀ ਦਿੰਦਾ ਕੋਈ ਬੰਦਾ ਵੀ ਨਾਲ ਸਫਰ ਕਰ ਰਿਹਾ ਹੈ ਇਹ ਹੁਣ ਕੁਝ ਕਿਸ ਚਾਏਗਾ ਨਾ ਜੀ ਕੋਈ ਬੰਦਾ ਨਾ ਆ ਰਿਹਾ ਜੀ ਬਨਿਆ ਰਿਹਾ ਕਿ ਇਹਦੀ ਗੱਡੀ ਚੋ ਕੱਕੜੀ ਗਈ ਹੈ ਇਹਨੇ ਉਹ ਤੋਂ ਰਿਸੀਵ ਕਰ ਲਈ ਸੀ ਸਾਡੇ ਕੋ ਜਿਹੜੀ ਇਨਪੁਟ ਆਈ ਸੀ ਜੀ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ ਸਰ ਇੱਕ ਘੰਟਾ ਲੱਗਦਾ ਇਹਨੂੰ ਰਿਸਟੂ ਜਿੱਤ ਆ ਕਰਦਾ 15 ਮਿੰਟ 15 ਮਿੰਟ ਇੰਨਤ ਮਾੜੇ ਬਰਲਵਾ ਕਿ ਕਿਸ ਪੰਨੇ ਦੇ ਕੋਲ 10 ਘੰਟੇ ਤੱਕ ਤੁਹਾਡੇ ਕੋਲ ਖੜੇ ਤਾਂ ਤਿੰਨ ਘੰਟੇ ਲੱਗਦੇ ਉਹ ਵੀ ਨਾ ਹੁਣ ਪੁੱਛਗੇ ਤਾਂ ਟਾਈਮ ਨਾਲ ਹੀ ਹੁੰਦੇ ਆ ਟਾਈਮ ਤਾਂ ਲੱਗਦਾ ਥੋੜਾ ਇਹਨਾਂ ਦੱਸਣੇ ਹੋਣੇ ਨਹੀਂ ਹਾਲ ਤਾਂ ਇਹਦੇ ਬਾਰੇ ਹੀ ਜਦੋਂ ਜਾਣਕਾਰੀ ਹਾਸਲ ਕੀਤੀ ਜੀ ਵਿੱਕੀ ਕੀ ਆ ਬੈਕਗ੍ਰਾਉਂਡ ਕੀ ਆ ਕਿੱਥੋਂ ਦਾ ਸੀਗਾ ਕੀ ਹੈ ਉਹਦੇ ਬਾਰੇ ਪਤਾ ਲੱਗਿਆ ਜੋ ਇਹਦਾ ਮੋਡਰ ਅਪਰੈਂਟਿਸੀ ਉਹ ਪਤਾ ਕਰ ਲਿਆ ਉਹਨਾਂ ਨੇ ਆਈ ਹੈ ਗ੍ਰੈਂਡ ਆਈ ਹੈ ਪੱਧ ਦੇ ਵਿੱਚ ਆਈ ਹੈ ਇਹਨੂੰ ਇਹਨੂੰ ਮਿਲ ਗਈ ਹੈ ਹੈਂਡੀ ਦੇਣੀ ਸੀ ਆ ਕੁਝ ਮੰਡਿਗੋ ਉਹ ਹੁਣ ਹਲੇ ਤਫਤੀਸ਼ ਚੱਲੇਗੀ ਜੀ ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ ਕਿੰਨੂ ਕਿੰਨੂ ਦੇਣੀ ਸੀ ਕਿੱਥੇ ਫਾਈਨਲ ਕੁਝ ਨਹੀਂ ਅਜੇ ਅਜੇ ਨਹੀਂ ਉਹ ਤੱਕ ਨਹੀਂ ਪਹੁੰਚੇ ਨਾ ਹਲੇ ਵੈਸਾਈਟ ਤਫਤੀਸ਼ ਹੁੰਦਾ ਜਿਹੜੀ ਸੀ ਉਹ ਕਿਸੇ ਬਟਿਕ ਮਨਮਾਨ ਲੈ ਕੇ ਕਿਸੇ ਪੁਆਇੰਟ ਤੇ ਆ ਵੀ ਸੀ ਜਾਂ ਆਫਿਸ ਆ ਵੀ ਸੀ ਕਿ ਆਊਟਰ ਤੇ ਕਿਤੇ ਖੜੇ ਰਿਹਾ ਬੱਸਿਸ ਹੁੰਦੀ ਉਹਨਾਂ ਦਾ ਜਿੱਥੇ ਟਾਪੇਜ ਹੁੰਦਾ ਜੀ ਕਿਸੇ ਟਾਪੇਜ ਤੋਂ ਰੋਕਦੇ ਉਹ ਕੋਈ ਆ ਕੀ ਕਰ ਰਹੀ ਪੱਛੀ ਆ ਰਹੀ ਹੈ ਦਿੱਲੀੋਂ ਦੀ ਆ ਮੇਰਾ ਬਾਕਸ ਇਹ ਸਾਡੇ ਕੋਲ ਤਾਂ ਦੇਖੋ ਜੀ ਬਸ਼ੀਰਪੁਰ 3 ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ ਇਹਨੇ ਕਿਥੋਂ ਲਈ ਕਨੇ ਉਹ ਹੁਣ ਤਫतीश ਦੇ ਵਿੱਚ ਉਹਨੂੰ ਪੁੱਛਾਂਗੇ ਜਿਵੇਂ ਪੁੱਛਾਂਗੇ ਜਿਵੇਂ ਕਿਸ ਜਗ੍ਹਾ ਤੋਂ ਲਈ ਸੀ ਇਹ ਇਹ ਕਿਸੇ ਫਿਲਹਾਲ ਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਗਏ ਉਹ ਤੋਂ ਹੁੰਦਾ ਸਰ ਇਹ ਕਿਹੜੀ ਚੀਜ਼ ਹੈ ਜਿਹਨੂੰ ਲਈ ਹੈ ਜੇ ਬੰਦਾ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰ ਰਿਹਾ ਹੈ ਨਹੀਂ ਇਹ ਹਾਲੇ ਤੱਕ ਤਾਂ ਜੋ ਉਹਨੇ ਕਿਹਾ ਜਿਵੇਂ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰਦਾ ਪਰ ਹੁਣ ਅੱਗੇ ਹੋਰ ਕੀ ਕੀ ਹੈਗਾ ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ ਉਹ ਸਾਰਾ ਪੁੱਛਾਇਆਗਾ ਚਾਰ ਦੇ ਵਿੱਚ ਕੋਈ ਪਤਾ ਦੋ ਦਿਨ ਫਿਲਹਾਲ ਤੇ ਹੀ ਸੀ ਜੀ ਕਦੋਂ ਕਿਹਦੀ ਇਹਨੂੰ ਕਮਿਸ਼ਨ ਕਿੰਨੇ ਮਿਲਦੇ ਸਿ ਪੁੱਛਿਆ ਹੈ ਉਹ ਹੁਣ ਆਏਗਾ ਜੀ ਸਾਰਾ ਕੁਝ ਸਾਹਮਣੇ روک لیا کرتے کتنا سال کا تو کرتا ہے 10 سال تو کا کام کرتا ہے واڈ ہے اس نا ابھی ایک والا کاروبار ہے تو فل حالات ہے حوالہ منیاں ہوں ایک والا کاروبار کاروبار کتنا بڑا ہے کتنا ہے یہ سارا کچھ تفصیل کل یہ جائے گا بہت بھی بڑے بندے ہیں دیکھو اور بندے ہو سکتے ہیں کلا بندہ تے کتنا کا کام کر سکتے ہیں ڈی جی ڈی پڑھی جی دے نام سے یہ اتنے کر سکتے ہیں او میں کوئی ان پٹ نہیں ہے جو ار سی چیک کریں گے تو پھر تو وہ ایک گاڑی دین ہے ایک سے چک کا ہونا ہے گاڑی کے نام تے کاغذات کتھے ہونے چاہیے سر دے رہے بھائی جی گاڑی کے کاغذات تو چکن سر بھائی دے دے صحیح ہونا گاڑی کے صحیح آنرٹی ہے تو دیکھو ان پیپرز ہیں سارے کے ہے ساری چیز تو ان انفارمیشن شیئر کریں گے سارے کوسچنز سب دے تیار ہے اس پر کوسچنئیر اسی تھانو جواب کریں گے سر سمجھو دوسرے ہونا ہے گاڑی کے نام تے ਸਾਡੀ ਪ੍ਰਾਇਓਰਟੀ ਗੱਡੀ ਦੇ ਕਾਗਜ਼ ਚੈੱਕ ਕਰ ਰਹੇ ਹਾਂ ਤੇ ਸਾਡੀ ਪ੍ਰਾਇਓਰਟੀ ਸੀ ਵੀ ਜੋ ਮਿਲਿਆ ਪਹਿਲਾਂ ਉਹਨੂੰ ਕਾਊਂਟ ਕਰਨਾ ਗੱਡੀ ਮੇਰੇ ਹੋ ਗਈ ਕਿਹੜੀ ਕਿਹੜੀ ਦੇਖੋ ਸਾਡੀ ਪ੍ਰਾਇਓਰਟੀ ਪਹਿਲਾਂ ਆਈ ਸੀ ਐਸਪੀ ਸਾਹਿਬ ਰਾਤ ਪਰ ਜਾਗੇ ਨੇ ਵੀ ਪਹਿਲਾਂ ਜਿਹੜੀ ਰਿਕਵਰੀ ਹੋਈ ਹੈ ਉਹਨੂੰ ਕਾਊਂਟ ਕਰਨਾ ਕੁਝ ਕੁਝ ਇੱਧਰ ਉੱਧਰ ਨੂੰ ਆਏ ਉਹਦੀ ਵੀਡੀਓਗ੍ਰਾਫੀ ਕਰਨੀ ਫਿਰ ਉਹਨੂੰ ਸੀਲ ਕਰਨਾ ਠੀਕ ਹੈ ਨਾ ਜੀ ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਤੇ ਨਾ ਤੁਸੀਂ ਕਿਤੇ ਨਾ ਰੈਂਟ ਚੈੱਕ ਹੋ ਜਾਵੇ ਮੀਡੀਆ ਵਿੱਚ ਹੈ ਹਾਮੀ ਇਹ ਗੱਡੀ ਕਿਹਦੀ ਹੈ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਰੈਂਡਮ ਦਾ ਮਾਮਲਾ ਲੈ ਕੇ ਆਈ ਹੈ ਕਿ ਉਹਨਾਂ ਦਾ ਐਸਾ ਕੁਝ ਉਹ ਤੁਹਾਨੂੰ ਦੱਸ ਦਿਆਂਗੇ ਸਿੱਕੀ ਇਹੋ ਮਨੀਕ ਸਿੰਘ ਵੀ ਕੰਦਰ ਹੈ ਇਹ ਚੀਜ਼ ਕੋਈ ਬਸ ਕਰਦਾ ਹੈ ਉਹਦਾ ਖਾਤਾ ਕਹਿੰਦੇ ਆ ਮਨੀਕ ਸਿੰਘ ਇਸ ਜੂਨੀਅਨ ਦਾ ਕਹਿੰਦਾ ਹੈ ਉਹਦੀਆਂ ਇਹਨਾਂ ਸਿਖਾ ਬੋਲਣ ਤੇ ਉਹਨਾਂ ਕਰੇ ਪੈ ਟਿਮਟੀਆਂ ਉਹਨਾਂ ਦੇ ਇਹ ਉਹ ਵੈਸੇ ਵੀ ਨਹੀਂ ਆਪਾਂ ਇਹ ਕਿੰਨੇ ਫਰਕ ਸਤਿਸ਼ੋ ਜੀ ਇਹ ਜਿਹੜਾ ਅੱਗੇ ਐਡਵਾਂਸ ਡੋਨ ਮਨੀਕ ਸਿੰਘ ਅਸਟੇਡ ਅਸਟੇਡ

इंडियन करेंसी और लगभग 100 यूएस डॉलर ਜਿਹੜੇ ਨੇ ਉਹ ਇੱਕ ਬੰਦੇ ਨੂੰ ਰਿਕਵਰ ਕੀਤੇ ਆ ਜਿਹੜਾ ਕਿ ਪੁਲੀਸ ਤੋਂ ਦਾ ਰਹਿਣ ਵਾਲਾ ਜਿਹਨੇ ਉਮਰ ਕਰੀ 50 ਸਾਲ ਦੀ ਇਹ ਸਰ ਇੱਕਥੋਂ ਲੈ ਕੇ ਆਇਆ ਸੀਗਾ ਇਹ ਜੀ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬਸ ਦੇ ਵਿੱਚ ਆ ਰਿਹਾ ਸੀ ਜਿੱਥੋਂ ਇਹਨੇ ਆਪਣੇ ਰਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਸੀ ਜਿੱਥੋਂ ਜਿਹਨਾਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲੀ ਉਸ ਤੋਂ ਤੇ ਐਫ ਆਰ ਨੋਚ ਕਰਤੀ ਉਹਨੂੰ ਜਦੋਂ ਰੋਕਿਆ ਚੈੱਕ ਕੀਤਾ ਇਹ ਕੋਈ ਰਿਕਵਰੀ ਕੋਈ ਸਰ ਜਿੱਦਾਂ ਤੁਸੀਂ ਪਾਸ ਦੇ ਵਿੱਚ ਆ ਰਹੀ ਸੀ ਪਾਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਂ ਤੇ ਨਹੀਂ ਹਾਲੇ ਤੱਕ ਉਹ ਕੋਈ ਗੱਲ ਪਈ ਆ ਜੀ ਕੋਈ ਐਫ ਆਈ ਆਰ ਲਾਂਚ ਹੋਈ ਹੋਈ ਪਹਿਲਾਂ ਕਿ ਕਿਤੇ ਪਹਿਲਾਂ ਹੀ ਇੱਕ ਐਫ ਆਈ ਆਰ ਦਿੱਲੀ 에ਰਪੋਰਟ ਦੀ ਲਾਂਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਾ ਉਹ ਉਹਨੂੰ ਵੈਰੀਫਾਈ ਕਰ ਰਹੇ ਆ ਕਿ ਕਿਹੜੇ ਸੈਕਸ਼ਨ ਅੰਦਰ ਆਉਂਦਾ ਹੈ ਸਰ ਕਿੰਨੀ ਦਿਨ ਤੋਂ ਕੰਮ ਕਰ ਰਹੇ ਆ ਇਹ 10-12 ਸਾਲ ਤੋਂ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਨਾ ਕੋਈ ਗੱਲ ਸਤਹੀ ਇਹ ਨਾ ਕਿ ਇਹਨੇ ਕਿ ਸੈਟ ਕਿੰਨੇ ਕ ਬੰਦੇ ਨਾਲ ਲੈ ਦੇ ਨਹੀਂ ਅਜੇ ਉਹ ਤਫਤੀਸ਼ ਦਾ ਹਿੱਸਾ ਤਫਤੀਸ਼ ਤੇ ਚਾਹੀਦਾ ਸਰ ਇਹਨਾਂ ਰੌਂਡ ਅਪ ਦੀ ਦੂਜੀ ਤਰ੍ਹਾਂ ਇਹ ਬशीर ਪੁੱਟੀ ਪੁਆਇੰਟ ਨੂੰ ਰਿਮਾਂਡ ਮਿਲ ਗਿਆ ਹਾਂਜੀ ਰਿਮਾਂਡ ਮਿਲ ਗਿਆ ਨਹੀਂ ਹਲੇ ਰਿਮਾਂਡ ਪੇਸ਼ ਕਰਾਂਗੇ ਜੇ ਕੋਰਟ ਫਿਰ ਰਿਮਾਂਡ ਲਵਾਗੇ ਹਾਂ ਸਰ ਗੱਡੀ ਜਦੋਂ ਪਤਾ ਲੱਗਾ ਕਿ ਗੱਡੀ ਜਿਹੜੀ ਗੱਡੀ ਚ ਫੜਿਆ ਗਿਆ ਬੱਡੀ ਕਿਸਨ ਅਜੇ ਪ੍ਰੋਪਰ ਪੁਸ਼ਕਿਸ਼ ਨਹੀਂ ਹੋ ਪਾਈ ਜਿਉਂਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜੁੱਤੋਂ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇਨੀ ਸ਼ੂਗਰ ਕਾਫੀ ਵਧੀ ਆਈ ਸੀ ਤੋ ਉਹ ਐਡਮਿਟ ਕਰ ਲੈਸੇ ਡਾ تو اس کر کے ہن شویرے جدو انہوں نے ڈسچارج کی اس تو بات جن کچھ کچھ کر شکیا ہن آلے تفتیش اگے چلے گی پھر ساری حل سلیر ہوئے سر ایک برید آپ جو انڈین کرنسی کنی ہے بھی دیشی کرنسی کنی ہے سر انڈین کرنسی ہے گی جی اگزیکٹلی دول کروڑ تیرانویں لاکھ اٹھ بینجہ سو فورن کرنسی ہے گی جی کتیر سو یو ایس ڈالر خوبص ہم جس